ਮੁਕੇਸ਼ ਮਲੌਦ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਆ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਵਿਸ਼ੇਸ਼ ਕਰਕੇ ਸੰਗਰੂਰ ਅੰਦਰ ਜੋ ਦਲਿਤਾਂ ਦੇ ਹਿੱਸੇ ਦੀ ਜ਼ਮੀਨ ਸੀਗੀ, ਪੰਚਾਇਤੀ ਜ਼ਮੀਨ, ਤੇ ਘੱਟੋ ਘੱਟ ਉਹਨਾਂ ਨੇ ਸੌ ਪਿੰਡਾਂ ਦੇ ਵਿੱਚ ਉੱਥੇ ਦਲਿਤਾਂ ਨੂੰ ਜ਼ਮੀਨ ਦਵਾਈ ਆ। ਉਹ ਕੋਈ ਚੋਰ ਨਹੀਂ, ਉਹ ਡਾਕੂ ਨਹੀਂ, ਸਿਰਫ ਹੱਕਾਂ ਦੀ ਲੜਾਈ ਲੜ ਰਿਹਾ। ਸਿਰਫ ਜਿਹੜੇ ਦਲਿਤਾਂ ਦੇ ਹੱਕ ਆ, ਉਹ ਵੀ ਕਾਨੂੰਨੀ ਤੌਰ ਤੇ ਕਾਨੂੰਨੀ ਤੌਰ ਤੇ ਦਲਿਤਾਂ ਦਾ ਤੀਜਾ ਹਿੱਸਾ ਬਣਦਾ। ਇਸੇ ਤਰ੍ਹਾਂ ਉਹਨਾਂ ਨੇ ਲੜਾਈ ਲੜੀ ਆ ਸੰਗਰੂਰ ਦੇ ਅੰਦਰ। ਸੰਗਰੂਰ ਦੇ ਅੰਦਰ ਜਿਹੜੀ ਜੀਂਦ ਦੇ ਰਾਜੇ ਦੀ ਨੌ ਅੱਠ ਨੌ ਸੌ ਏਕੜ ਪੈਲੀ ਪਈ ਆ ਬੇਆਬਾਦ, ਜਿਹਨੂੰ ਵੱਡੇ ਲੋਕ ਵਾਹੁੰਦੇ ਆ, ਤੇ ਉਹ ਜਿਹੜਾ ਲੈਂਡ ਸੀਲਿੰਗ ਐਕਟ ਆ, ਉਹਦੇ ਤਹਿਤ ਉਹਨਾਂ ਨੇ ਮੰਗ ਕੀਤੀ ਸੀ ਵੀ ਇਹ ਜ਼ਮੀਨ ਦਿੱਤੀ ਜਾਵੇ, ਜਿਹਦਾ ਕਰਕੇ ਉੱਥੇ ਵੱਡਾ ਇਕੱਠ ਕੀਤਾ। ਤੇ ਉਸ ਤਹਿਤ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਹੜਾ ਕਿਤੇ ਕੰਮੀਆਂ ਦੇ ਵਿਹੜਿਆਂ ਦੇ ਗੀਤ ਗਾਉਂਦਾ ਸੀਗਾ, ਉਹ ਸਰਕਾਰ ਨੇ ਅੱਜ ਨਾਲੇ ਤਾਂ ਵਿਸ਼ੇਸ਼ ਇਜਲਾਸ ਸੱਦਿਆ ਹੋਇਆ ਮਨਰੇਗਾ ਦਾ, ਤੇ ਜਿਹੜੇ ਮਨਰੇਗਾ ਦੀ ਲੜਾਈ ਲੜ ਰਹੇ ਆ, ਉਸ ਆਗੂ ਨੂੰ, ਦਲਿਤਾਂ ਦੀ ਲੜਾਈ ਲੜ ਰਹੇ ਆ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਉਹ ਜੇਲ੍ਹ ਭੇਜਿਆ।
ਉਹ ਜਿਹੜੇ ਮਜ਼ਦੂਰਾਂ ਨੂੰ ਇਹ ਜ਼ਮੀਨ ਮਿਲੀ ਆ, ਉਹ ਜਿਨ੍ਹਾਂ ਦੇ ਘਰੇ ਸਿਰਫ ਇੱਕ ਪਾਈਆ ਦੁੱਧ ਲਿਆ ਕੇ ਨਾ ਉਹ ਚਾਹ ਬਣਾਉਂਦੇ ਸੀਗੇ, ਜਿਹੜੀ ਚਾਹ ਪੀਣ ਦੇ ਯੋਗ ਨਹੀਂ ਸੀ, ਅੱਜ ਉਹਨਾਂ ਦੇ ਘਰੇ ਡੰਗਰ ਰੱਖਿਆ, ਉਹਨਾਂ ਦੇ ਬੱਚੇ ਦੁੱਧ ਵੀ ਪੀਂਦੇ ਆ, ਉਹਨਾਂ ਨੂੰ ਦਹੀਂ ਵੀ ਮਿਲਦਾ, ਉਹਨਾਂ ਦੇ ਖਾਣ ਜੋਗਰੇ ਦਾਣੇ ਵੀ ਸਾਲ ਦੇ ਪਏ ਆ, ਤੇ ਉਹਨਾਂ ਦੇ ਘਰਾਂ ਦੀ ਹਾਲਤ ਸੁਧਰੀ ਆ। ਤੇ ਜਿਹੜਾ ਹਾਲਤ ਸੁਧਾਰਨ ਵਾਲਾ ਮਜ਼ਦੂਰਾਂ ਦੀ, ਜਿਹੜਾ ਆਪਦੀ ਨੌਕਰੀ ਨੂੰ ਲੱਤ ਮਾਰ ਕੇ ਪੜ੍ਹਾਈ ਲਿਖਾਈ ਕਰੀ ਹੋਈ ਆ ਉਹਦੀ, ਤੇ ਉਹ ਨੌਕਰੀ ਮਿਲਦੀ ਸੀ, ਉਹਨੂੰ ਲੱਤ ਮਾਰ ਕੇ ਮਜ਼ਦੂਰਾਂ ਦੀ ਸੇਵਾ 'ਚ ਲੱਗਿਆ ਹੋਇਆ, ਉਸ ਨੂੰ ਇਹ ਸਰਕਾਰ ਲਟੇਰੀ ਸਰਕਾਰ ਆ, ਜਿਹੜੀ ਜੰਗੀਰਦਾਰਾਂ ਦੇ ਹੱਕ ਦੀ ਗੱਲ ਕਰਦੀ ਆ, ਸਰਮਾਏਦਾਰਾਂ ਦੇ ਹੱਕ ਦੀ ਗੱਲ ਕਰਦੀ ਆ, ਉਹਨੇ ਉਹਨਾਂ ਨੂੰ ਦਿੱਲੀ ਜਾ ਕੇ ਗ੍ਰਿਫਤਾਰ ਕੀਤਾ। ਇਹ ਭਗਵੰਤ ਮਾਨ ਸਰਕਾਰ ਦਾ ਮਜ਼ਦੂਰ ਵਿਰੋਧੀ ਚਿਹਰਾ ਜਿਹੜਾ ਇਹ ਨੰਗਾ ਹੋਇਆ। ਔਰ ਅਸੀਂ ਮੰਗ ਕਰਦੇ ਹਾਂ ਕਿ ਉਹ ਸਾਡੇ ਸਾਥੀ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਉਹ ਕੋਈ ਚੋਰ ਡਾਕੂ ਨਹੀਂ ਜਿਹਨੂੰ ਇਹਨਾਂ ਨੇ ਇੰਨਾ ਫੜਿਆ, ਜਾ ਕੇ ਦਿੱਲੀਓਂ ਫੜਦੇ ਆ। ਕੀ ਉਹਦੇ ਚ ਗੁਨਾਹ ਹੈ? ਸਾਨੂੰ ਦੱਸਿਆ, ਕਾਨੂੰਨ ਮੁਤਾਬਕ ਉਹ ਲੜਦਾ, ਕਾਨੂੰਨੀ ਲੜਾਈ ਉਹ ਲੜਦਾ, ਸਰਕਾਰ ਕਾਨੂੰਨ ਦੀ ਉਲੰਘਣਾ ਕਰ ਰਹੀ ਆ। ਮੈਂ ਕਹਿੰਦਾ ਇਹਦੇ ਤੇ ਜੇ ਕੋਈ ਇਨਸਾਫ ਪਸੰਦ ਲੋਕ ਹੋਣ ਤਾਂ ਸਰਕਾਰ ਤੇ ਤੇ ਆ ਜਿਹੜੀ ਪੁਲਿਸ ਨੇ ਉਹ ਫੜਿਆ, ਉਹਨਾਂ ਤੇ ਕੇਸ ਦਰਜ ਹੋਣਾ ਚਾਹੀਦਾ ਇਹਦਾ।